ਮੈਂ ਸੁਬਿਹਦਰ ਮੇਜਰ ਕਲਰਕ ਸਰਵਨ ਸਿੰਘ ਮਾਨ ਪਿੰਡ ਦਰੰਗਲਾ ਤੋਂ 15 ਪੰਜਾਬ ਤੋਂ ਪੈਨਸ਼ਨ ਆਇਆ ਹੋਇਆ ਜੀ ਇਹ ਘਟਨਾ ਇਦਾਂ ਹੈ ਸਾਡਾ ਇੱਕ ਜਵਾਨ ਸੀਗਾ ਸਪਾਈ ਲਖਵਿੰਦਰ ਸਿੰਘ ਪਿੰਡ ਪਾਗਾ ਕਵਾ ਤੋਂ ਇਹ 15 ਪੰਜਾਬ ਦਾ ਸੀਗਾ origianally ਔਰ ਇਹ 7 RR ਦੇ ਵਿੱਚ ਪੋਸਟਡ ਸੀਗਾ ਅੱਜਕੱਲ ਜਿਹੜੀ ਹੈ ਹਾਈ ਆਰਟੀ ਦੇ ਵਿੱਚ ਸ਼ਿਨਗਰਵਾਲੇ ਏਰੀਆ ਦੇ ਵਿੱਚ ਕਿਤੇ ਪੋਸਟਡ ਉੱਥੋਂ ਹੀ ਜਵਾਨ ਆਪਣਾ ਪੂਰਾ ਅਰਸਾ 2 ਸਾਲ ਦਾ ਲਾ ਕੇ ਤੇ ਵਾਪਸ ਪੋਸਟਿੰਗ ਆਪਣੀ ਪਲਟਨ 15 ਪੰਜਾਬ ਨੂੰ ਜਾ ਰਿਹਾ ਸੀਗਾ ਉੱਥੋਂ ਹੀ 2 ਦਿਨ ਪਹਿਲਾਂ ਹੀ ਘਰ ਪੋਸਟ ਦੇ ਕਿ 22 ਤਰੀਕ ਨੂੰ ਆਉਂਦੇ ਆ ਕੋਈ 22 ਤਰੀਕ ਨੂੰ ਕਿਸੇ ਕੰਮ ਵਾਸਤੇ ਸਕੂਟਰੀ ਦੇ ਉੱਤੇ ਘਰੋਂ ਨਿਕਲੇ ਆ ਉਹਦੇ ਬਾਅਦ ਘਰ ਖ਼ਬਰ ਹੀ ਪਹੁੰਚਦੀ ਹੈ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਇੱਥੇ ਰੋਡ ਦੇ ਉੱਤੇ ਕਿ ਉਹ ਦਿਨਾਂ ਤੋਂ ਹੁਣ ਤੱਕ ਸੁਣਦੇ ਵਿੱਚ ਆਇਆ ਹੈ ਕਿ ਕੋਈ ਰੋਡ ਦੇ ਉੱਤੇ ਕੋਈ ਲੋਏ ਦਾ ਸਾਈਨ ਰੋਡ ਸਾਈਨ ਜਿਹੜੇ ਹੁੰਦੇ ਆ ਜਾਂ ਕੋਈ ਪੋਲ ਵਗੈਰਾ ਉਹਦੇ ਜੇ ਕਿਤੇ ਇਹਨਾਂ ਦੀ ਸਕੂਟਰੀ ਜਿਹੜੀ ਉਹ ਵੱਜੀ ਹੈ। ਉੱਥੋਂ ਇਹਨਾਂ ਨੂੰ ਲੋਕਲ ਜਿਹੜੇ ਲੋਕ ਸੀਗੇ ਉਹਨਾਂ ਨੇ ਚੁੱਕ ਕੇ ਤੇ ਹਸਪੀਟਲ ਖੜਿਆ ਗੁਰਦਾਸਪੁਰ ਸਿਵਲ ਹਸਪੀਟਲ ਸੀਗਾ ਉਹਨਾਂ ਨੇ ਅੱਗੇ ਰੈਫਰ ਕਰਤਾ ਦੂਸਰੀ ਜਗ੍ਹਾ। ਉੱਥੇ ਤਕਰੀਬਨ ਇੱਕ ਰਾਤ ਤੇ ਇੱਕ ਦਿਨ ਰਹੇ ਤੇ ਜਿੱਥੇ ਇਹਨਾਂ ਦੀ ਕੱਲ ਸ਼ਾਮੀ ਜਿਹੜਾ ਇਹਨਾਂ ਨੂੰ ਮਨੋਂ ਡੈਥ ਹੋ ਗਈ। ਕਿੰਨੇ ਭੈਣ ਭਰਾ ਸੀ ਤੇ ਮੈਰਿਡ ਕਿੰਨੇ ਮੈਰਿਡ ਸੀ। ਇਹ ਦੋ ਭਰਾ ਤੇ ਇੱਕ ਭੈਣ ਸੀਗੀ। ਉਹ ਵੱਡੇ ਬ੍ਰਦਰ ਦੀ ਵੀ ਮੈਰਿਜ ਹੋ ਚੁੱਕੀ ਹੈ ਔਰ ਸਿਸਟਰ ਦੀ ਵੀ ਮੈਰਿਜ ਹੋ ਚੁੱਕੀ ਹੈ ਇਹਨਾਂ ਦੀ ਸ਼ਾਦੀ ਜੇ ਹੋਣ ਵਾਲੀ ਸੀ ਜਿਹਨਾਂ ਦੇ ਫਾਦਰ ਸਾਹਿਬ ਵੀ ਪੰਜਾਬ ਰੈਜiment ਦੇ ਵਿੱਚੋਂ 28 ਪੰਜਾਬ ਚੋਂ ਪੈਨਸ਼ਨ ਆਏ ਨੇ ਹੌਲਦਰ ਸਰੂਪ ਸਿੰਘ ਜੀ 18-19 ਸਾਲ ਨੌਕਰੀ ਕਰਕੇ ਪੈਨਸ਼ਨ ਆਏ ਨੇ ਸੰਸਕਾਰ ਅੱਜ ਹੋ ਰਹੇ ਨੇ ਹਾਂ ਹੁਣੇ ਕੁਝ ਦਿਨ ਪਹਿਲਾਂ ਫੋਨ ਆਇਆ ਸੀਗਾ ਵੀ ਉਹਨਾਂ ਜੀ ਹੌਲਦਰ ਲਖਵਿੰਦਰ ਸਿੰਘ ਜੀ ਦੀ ਮ੍ਰਿਤਕ ਦੇ ਦਸ ਪੋਸਟਮਾਰਟਮ ਹੋ ਗਿਆ ਉਹ ਰੂ ਆਰਮੀ ਦੀ ਗਾਰਡ ਦੇ ਨਾਲ ਜਿਹੜਾ ਕੁਝ ਮਿੰਟਾਂ ਵਿੱਚ ਹੀ ਉਹ ਪਿੰਡ ਪਹੁੰਚਣ ਵਾਲੇ ਨੇ ਤੇ ਉਹਦੇ ਤੋਂ ਬਾਅਦ ਉਹਨਾਂ ਦਾ ਸੰਸਕਾਰ ਜਿਹੜਾ ਉਹ ਕੀਤਾ ਜਾਏਗਾ ਅੱਜ ਕੀਤਾ ਜਾਏਗਾ ਧੰਨਵਾਦ